ਮੱਥਾ ਕਿਹਨਾਂ ਨਾਲ ਲਾਇਆ? ਗੱਲ ਤਾਂ ਇਹ ਆ, ਅਸੀਂ ਲੜ ਰਹੇ ਆ, ਪਿੱਛੇ ਦਿਸ ਕੋਈ ਨਹੀਂ ਰਿਹਾ। ਮੌਤ ਦਾ ਡਰ ਨਹੀਂ, ਪਰ ਜ਼ੁਲਮ ਨਹੀਂ ਰੁਕਣਾ। ਤੇ ਜ਼ੁਲਮ ਤਾਂ ਤਾਂ ਰੁਕੂਗਾ ਨਾ ਜੇ ਗਾਂਹ 1000 ਆ ਤੇ ਸਾਡੇ ਨਾਲ ਘੱਟੋ ਘੱਟ 10 ਬੰਦੇ ਹੋਣ। ਇਸ ਕਰਕੇ ਸੀ। ਬਾਕੀ ਉਹ ਕੁਦਰਤੀ ਵਰਤਾਰੇ ਹੁੰਦੇ ਆ ਸਟੇਜਾਂ ਦੇ ਉੱਤੇ ਜਾਂ ਉਹ ਮੀਡੀਆ ਦੇ ਵਿੱਚ ਅੱਖਾਂ 'ਚੋਂ ਹੰਝੂ ਨਿਕਲ ਆਉਣੇ। ਹੁਣ ਕੱਲ੍ਹ ਦੀ ਕਿਸੇ ਨੇ ਵੀਡੀਓ ਵੇਖੀ ਹੈ ਇੱਕ, ਸਭ ਨੇ ਵੇਖੀ ਵੀਡੀਓ ਬੱਚੀ ਵਾਲੀ? ਕਈਆਂ ਨੇ ਨਹੀਂ ਵੇਖੀ। ਇੱਕ 6-7 ਸਾਲ ਦੀ ਬੱਚੀ ਸ਼ਾਮ ਨੂੰ 5:39 ਤੇ ਗੁਰਦੁਆਰਾ ਸਾਹਿਬ ਚੋਂ ਮੱਥਾ ਟੇਕ ਕੇ ਆਪਦੇ ਘਰ ਜਾ ਰਹੀ ਆ, ਆਪਦੇ ਪਰਿਵਾਰ ਦੇ ਨਾਲ, ਬੱਚੀਆਂ ਦੇ ਨਾਲ, ਨਾਲ ਹੀ ਬੱਚੇ ਆ, ਕੋਈ ਵੱਡਾ ਬੰਦਾ ਨਹੀਂ ਹੈ। ਉਹਦੇ ਪਿੱਛੇ ਗੁਰਦੁਆਰਾ ਸਾਹਿਬ ਤੋਂ ਹੀ ਅੰਮ੍ਰਿਤਧਾਰੀ ਬੰਦਾ, ਮੁੰਡਾ, ਸਿਰ ਤੇ ਗੋਲ ਦਮਾਲਾ, ਉਹਦੇ ਪਿੱਛੇ ਲੱਗ ਜਾਂਦਾ। ਜਦੋਂ ਭੀੜੀ ਜਿਹੀ ਗਲੀ ਆਉਂਦੀ ਆ, ਸੁੰਨਸਾਨ ਜਿਹੀ ਵੇਖਦਾ ਤੇ ਉਹਦੇ ਨਾਲ ਛੇੜਛਾੜ ਕਰਦਾ। ਇਸ ਗੱਲੋਂ ਰੋਣਾ ਆਉਂਦਾ ਵੀ ਜਿਨ੍ਹਾਂ ਨੇ ਇੱਜ਼ਤਾਂ ਮੋੜ ਕੇ ਲਿਆਂਦੀਆਂ ਸੀ ਤੇ ਉਹਨਾਂ ਦਾ ਇਤਿਹਾਸ ਦੱਸਣ ਵਾਲੇ ਲੋਕ ਤੇ ਆਪਣੀਆਂ ਹੀ ਸਿੱਖ ਬਾਲੜੀਆਂ ਦੀਆਂ ਇੱਜ਼ਤਾਂ ਤੱਕੀ ਜਾਂਦੇ ਆ। ਉਹਨੂੰ ਬੱਚੀ ਨੂੰ ਛੇੜਿਆ ਹੋਵੇ ਕਿਸੇ ਅਦਰ ਬੰਦੇ ਨੇ, ਇਹ ਸਿੰਘ ਜਾਂਦਾ ਮਗਰੋਂ ਕਿਰਪਾਨ ਵੱਢ ਕੇ ਗੁੱਟ ਉੱਥੇ ਗਲੀ 'ਚ ਹੀ ਸਿੱਟ ਦਿੰਦਾ ਉਹਦਾ। ਫੇਰ ਤਾਂ ਮੰਨਦੇ ਆ ਵੀ ਸਾਡਾ ਇਤਿਹਾਸ ਜੁੜਦਾ।
ਬੋਲੇ ਸੋ ਨਿਹਾਲ।
ਫੇਰ ਤਾਂ ਕਹੀਏ ਵੀ ਸਾਡੇ ਜਿਹੜੇ ਬਜ਼ੁਰਗ ਸੀ, ਪੁਰਖੇ ਸੀਗੇ ਭਾਈ, ਉਹਨਾਂ ਦੇ ਪੂਰਨਿਆਂ ਤੇ ਅੱਜ ਕੱਲ੍ਹ ਨੌਜਵਾਨ ਚੱਲ ਰਹੇ ਆ। ਤੇ ਪਰ ਮੈਂ ਤਾਂ ਇਤਿਹਾਸ ਹੁਣ ਤੱਕ ਜਿੰਨੀ ਕੁ ਮੇਰੀ ਉਮਰ ਆ ਮੈਂ ਫਰੋਲਿਆ, ਕਿਸੇ ਸਾਡੇ ਯੋਧੇ ਨੇ, ਕਿਸੇ ਸੂਰਮੇ ਨੇ ਜਿਹਦੇ ਇਤਿਹਾਸ ਲਿਖੇ ਗਏ, ਉਹਨੇ ਤਾਂ ਭਾਈ ਕਿਸੇ ਬੱਚੀ ਨੂੰ ਹੱਥ ਨਹੀਂ ਲਾਇਆ। ਤੇ ਪਰ ਉਹਨਾਂ ਦੇ ਆਪਾਂ ਵਾਰਸ ਕਹਾਉਣ ਵਾਲੇ ਪੰਜਾਬ 'ਚ ਵੱਸਦੇ ਸਿੱਖ ਤੇ ਤੁਰੀਆਂ ਜਾਂਦੀਆਂ ਸਿੱਖਾਂ ਦੀਆਂ ਗਰੀਬ ਲੜਕੀਆਂ ਨੂੰ ਤੱਕੀ ਜਾਈਏ ਤੇ ਇਹ ਸੋਚੀਏ ਵੀ ਕੋਈ ਆਵੇ ਨਾ ਤੇ ਇਹਨੂੰ ਚੱਕ ਚੱਕ ਕੇ ਮੈਂ ਕਿਸੇ ਸੁੰਨਸਾਨ ਜਗ੍ਹਾ 'ਚ ਲੈ ਜਾਂ, ਤੇ ਫਿਰ ਆਪਣੀ ਨਸਲ ਖਤਮ ਹੁੰਦੀ ਜਾ ਰਹੀ ਹੈ। ਇਸ ਕਰਕੇ ਰੋਣਾ ਵਾ ਵੀ ਅਸੀਂ ਜੰਮਿਆ ਕੁਛ ਤੇ ਉੱਗਿਆ ਕੁਛ। ਠੀਕ ਆ, ਸਿੱਖਾਂ ਨੇ ਜੰਮਿਆ ਕੁਛ ਤੇ ਪਲਿਆ ਕੁਛ ਤੇ ਰਿਜ਼ਲਟ ਕੀ ਨਿਕਲ ਰਹੇ ਆ? ਆਉਣ ਵਾਲੇ 50-100 ਸਾਲਾਂ ਨੂੰ ਜੋ ਤੁਸੀਂ ਦੱਸੋਗੇ ਝੂਠ ਹੋਊਗਾ। ਚਰਖੜੀਆਂ ਤੇ ਚੜ੍ਹੇ ਸੱਚ ਆ, ਤੱਤੀਆਂ ਤਵੀਆਂ ਤੇ ਬੈਠੇ ਗੁਰੂ ਸੱਚ ਆ, ਆਰਿਆਂ ਨਾਲ ਚੀਰੇ ਗਏ ਸੱਚ ਆ, ਬੰਦ ਬੰਦ ਕੱਟਿਆ ਗਿਆ ਸੱਚ ਆ, ਖੋਪੜ ਲਾਹੇ ਗਏ ਸੱਚ ਆ। ਪਰ ਗਾਂਹ ਜਾ ਕੇ ਝੂਠ ਹੋ ਜਾਣਾ ਜੇ ਆਪਾਂ ਖੋਪੜ ਨਾ ਲੁਹਾਏ, ਆਪਾਂ ਚਰਖੜੀਆਂ ਤੇ ਨਾ ਚੜ੍ਹੇ, ਜੇ ਆਪਾਂ ਨੇ ਬੰਦ ਬੰਦ ਨਾ ਕੱਟਿਆ ਗਿਆ, ਜੇ ਆਪਾਂ ਸ਼ਹੀਦ ਨਾ ਹੋਏ ਤੇ ਸ਼ਹੀਦੀਆਂ ਦੀ ਗਾਂਹ ਹੋਂਦ ਖਤਮ ਹੋ ਜਾਣੀ ਆ। ਆਉਣ ਵਾਲੇ ਬੱਚਿਆਂ ਨੇ ਇੰਨਾ ਕੁ ਗਾਂਹ ਲੰਘ ਜਾਣਾ, ਉਹਨਾਂ ਨੇ ਕਹਿਣਾ ਪਰੇ ਹੋ ਜਾ, ਬੁੜ੍ਹਾ ਝੂਠ ਬੋਲਦਾ, ਇਹਨਾਂ ਨੂੰ ਕੀ ਪਤਾ ਐ ਕੀ ਹੋ ਜਾਊਗਾ। ਢੱਡਰੀਆਂ ਵਾਲਾ ਕਹਿੰਦਾ ਹੀ ਆ, ਤੱਤੀ ਤਵੀ ਤੇ ਕੌਣ ਬਹਿ ਜਾਊਗਾ।